ਸਰਦਾਰ ਸੁਖਬੀਰ ਸਿੰਘ ਬਾਦਲ, ਸਾਬਕਾ ਪ੍ਰੈਜ਼ੀਡੈਂਟ shiromani akali ਦਲ, ਲੋਕ ਸਭਾ ਦੇ ਐਮ ਪੀ, ਸੈਂਟਰ ਦੇ ਵਿੱਚ ਵਜ਼ੀਰ, ਪੰਜਾਬ ਦੇ ਡਿਪਟੀ ਚੀਫ ਮਿਨਿਸਟਰ, ਵੈਸੇ ਪਾਵਰਾਂ ਤਾਂ ਚੀਫ ਮਿਨਿਸਟਰ ਜਿੰਨੀਆਂ ਹੁੰਦੀਆਂ ਸੀ, ਹੋਮ ਮਿਨਿਸਟਰ ਤੇ ਤਕਰੀਬਨ ਪੰਜਾਬ ਦੇ ਕਰਤਾ ਧਰਤਾ ਰਹੇ ਨੇ ਪੂਰੇ ਦਸ ਸਾਲ ਤੱਕ। ਮੀਡੀਆ ਦੇ ਵਿੱਚ ਜੇਕਰ ਆਪਾਂ ਦੇਖੋ, ਹਜੇ ਤੱਕ ਵੀ ਇਸ ਸਮੇਂ ਤੱਕ ਵੀ ਜੇਕਰ ਪੰਜਾਬ ਦਾ ਕੋਈ ਪੋਲੀਟੀਸ਼ੀਅਨ ਆ ਜਿਹੜਾ ਸਭ ਤੋਂ ਜ਼ਿਆਦਾ ਜਿਹਦੇ ਬਾਰੇ ਚਰਚਾ ਹੁੰਦੀ ਆ, ਈਵਨ ਦੋ ਹੁਣ ਤਾਂ ਉਹ ਕਦੇ ਵੀ ਨਹੀਂ ਚਾਹੁਣਗੇ ਕਿ ਇਸ ਤਰੀਕੇ ਨਾਲ ਉਹਨਾਂ ਦੀ ਚਰਚਾ ਹੋਵੇ, ਬਟ ਸਟਿਲ ਹਜੇ ਵੀ ਸਭ ਤੋਂ ਜ਼ਿਆਦਾ ਸੁਰਖੀਆਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਰਹਿੰਦੇ ਨੇ। ਸੋ ਉਹਨਾਂ ਦਾ ਕੈਰੀਅਰ ਜੇਕਰ ਆਪਾਂ ਦੇਖੀਏ ਤਾਂ ਤੇ ਕੀ ਜਿਹੜਾ ਦਸ ਸਾਲ ਦਾ ਉਹਨਾਂ ਦਾ ਕਾਰਜਕਾਲ ਸੀਗਾ, ਉਹਦੇ ਵਿੱਚ ਕਿਸ ਤਰੀਕੇ ਨਾਲ ਮੀਡੀਆ ਨੇ ਉਹਨਾਂ ਨੂੰ ਟਰੀਟ ਕੀਤਾ ਤੇ ਹੁਣ ਕਿਸ ਤਰੀਕੇ ਨਾਲ ਕਹਿ ਲਓ ਕਿ ਉਹ ਪੇਸ਼ ਆ ਰਹੇ ਨੇ, ਉਹਨਾਂ ਦਾ ਜਿਹੜਾ ਇਹ ਸਾਰਾ ਸਿਆਸੀ ਸਫ਼ਰ ਆ ਜਾਂ shiromani akali ਦਲ ਦਾ ਸਿਆਸੀ ਸਫ਼ਰ ਆ, ਇਹ ਕੀ ਕਹਿ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੀ ਤੇ ਅਕਾਲੀ ਦਲ ਜਿਹੜੀ ਬਾਦਲ ਧੜਾ ਖਾਸ ਕਰਕੇ ਇਹਦੀ ਸਿਆਸਤ ਕਿੱਧਰ ਨੂੰ ਜਾ ਰਹੀ ਆ, ਇਹ ਮੈਂ ਤੁਹਾਨੂੰ ਦੱਸ ਦਵਾਂ ਕਿ ਤਕਰੀਬਨ ਤੁਸੀਂ ਤੈਅ ਵਾਂਗ ਹੀ ਮੰਨਿਆ ਜਾ ਰਿਹਾ ਬਹੁਤ ਸਾਰੇ ਹਲਕਿਆਂ ਦੇ ਵਿੱਚ ਤੇ ਲੱਗ ਵੀ ਇੱਦਾਂ ਰਿਹਾ ਕਿ shiromani akali ਦਲ ਬਾਦਲ ਧੜੇ ਦਾ ਘੱਟੋ ਘੱਟ ਪ੍ਰਧਾਨ ਜਿਹੜਾ ਉਹ ਦੁਬਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਜਲਦੀ ਬਣ ਜਾਣਗੇ। ਸੋ ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਸੋ ਦੋਸਤੋ, ਜੇਕਰ ਆਪਾਂ ਗੱਲ ਕਰੀਏ ਕਿ ਇਸ ਸਮੇਂ ਜਦੋਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜਿਹੜਾ ਪ੍ਰਵਾਨ ਹੋ ਚੁੱਕਾ, ਵੀ ਇੱਥੇ ਤੱਕ ਸਥਿਤੀਆਂ ਪਹੁੰਚੀਆਂ ਕਿੱਦਾਂ। ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਉਹਨਾਂ ਨੇ ਚੋਣਾਂ ਜਿੱਤੀਆਂ ਤੇ ਜਿਹੜੇ ਉਸ ਸਮੇਂ ਦੇ ਮੀਡੀਆ ਦੇ ਨਾਲ ਜਿਹੜਾ ਲੋਕ ਵਾਹ ਵਾਸਤਾ ਰੱਖਦੇ ਨੇ ਉਹਨਾਂ ਨੂੰ, ਉਹ ਸਾਰੇ ਉਹਨਾਂ ਨੂੰ ਕਹਿੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਤੋਂ ਵੱਡਾ ਚੋਣ ਮੈਨੇਜਰ ਕੋਈ ਨਹੀਂ। ਉਹਨਾਂ ਦੇ ਵਿਰੋਧੀ ਵੀ ਇਹ ਗੱਲ ਕਹਿੰਦੇ ਸੀ, ਜਿਹੜੇ ਜਿਹੜੇ ਲੋਕ ਮੀਡੀਆ ਦੇ ਉੱਤੇ ਤਨਕੀਦ ਵੀ ਬਾਦਲ ਸਾਹਿਬ ਦੇ ਉੱਤੇ ਕਰਦੇ ਹੁੰਦੇ ਸੀ ਸੁਖਬੀਰ ਸਿੰਘ ਬਾਦਲ ਦੇ ਉੱਤੇ, ਉਹ ਵੀ ਇਹ ਗੱਲ ਕਹਿੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਤੋਂ ਵੱਡਾ ਜਿਹੜਾ ਚੋਣ ਮੈਨੇਜਰ ਕੋਈ ਨਹੀਂ। ਜਿੱਦਾਂ ਅੱਜ ਕੱਲ੍ਹ ਅਮਿਤ ਸ਼ਾਹ ਦੇ ਬਾਰੇ ਕਿਹਾ ਜਾਂਦਾ India ਦੇ ਲਈ ਕਿ India ਤਾਂ ਤਾਂ ਹੀ India ਨੇ ਇੰਡੀਅਨ ਮੀਡੀਆ ਨੇ ਉਹਨਾਂ ਨੂੰ ਚਾਣਕਿਆ ਬਣਾਇਆ ਹੋਇਆ ਕਿ ਅਮਿਤ ਸ਼ਾਹ ਤੋਂ ਵੱਡਾ ਜਿਹੜਾ ਚੋਣ ਮੈਨੇਜਰ ਕੋਈ ਨਹੀਂ, ਜਿਸ ਤਰੀਕੇ ਨਾਲ ਉਹ ਚੋਣ ਪ੍ਰਚਾਰ ਜਾਂ ਜੋ ਕੁਝ ਵੀ ਜਿਹੜਾ ਉਹਨੂੰ ਮੈਨੇਜ ਕਰਦੇ ਨੇ ਨਾ, ਇਸੇ ਕਰਕੇ ਬੀਜੇਪੀ ਵਾਰ-ਵਾਰ ਜਿੱਤਦੀ ਹੈ। ਹਰਿਆਣੇ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਜਿਸ ਤਰੀਕੇ ਨਾਲ, ਕਿਉਂਕਿ ਅੱਜ ਕੱਲ੍ਹ ਹੁਣ ਡੈਮੋਕ੍ਰੇਸੀ ਉਹ ਵੋਟਾਂ ਵਾਲਾ ਤਾਂ ਖੇਲ ਹੈ ਵੀ ਨਹੀਂ ਗਾ ਕਿ ਸੌ ਜਾਣੇ ਖੜ੍ਹੇ ਆ, ਸੌ ਚੋਂ ਇਕਵੰਜਾ ਜਣਿਆਂ ਨੇ ਵੋਟ ਪਾਤੀ ਅਤੇ ਇਕਵੰਜਾ ਵਾਲਿਆਂ ਦਾ ਬਣ ਗਿਆ, ਉਣੰਜਾ ਵਾਲੇ ਹਾਰ ਗਏ। ਹੁਣ ਤਾਂ ਉਹ ਸੌ ਦੇ ਵਿੱਚੋਂ ਕਿਸੇ ਨੇ ਤੇਤੀ ਲੈਣੀ ਆ, ਕਿਸੇ ਨੇ ਤੀਹ ਲੈਣੀ ਆ, ਕਿਸੇ ਨੇ ਵੀਹ ਲੈਣੀ ਆ, ਵੀਹ ਵਾਲੇ ਨੇ ਤੇਤੀਆਂ ਵਾਲੇ ਨੂੰ ਕਿੱਦਾਂ ਨਾਲ ਜੋੜਨਾ। ਆਮ ਤੌਰ 'ਤੇ ਸਾਡੇ ਇੱਥੇ ਇਹ ਹੁੰਦਾ ਕਿ ਵੀ ਜਿਹੜੇ ਸ਼ਖਸ ਨੂੰ ਸਪੋਜ਼ ਕਰੋ ਜਿਹੜਾ ਸੰਤਾਲੀ ਵੋਟਾਂ ਮਿਲੀਆਂ ਅਤੇ ਇੱਕ ਸ਼ਖਸ ਦੀ ਜਿਹੜੀ ਪਾਰਟੀ ਆ ਉਹਨੂੰ ਬੇਸ਼ੱਕ ਮਿਲੀਆਂ ਚੌਵੀ ਪੱਚੀ ਆ, ਉਹਨੇ ਬਾਕੀ ਦੋ ਤਿੰਨ ਧੜੇ ਹੋਰ ਨਾਲ ਰਲਾ ਕੇ ਉਹਨੇ ਸੰਤਾਲੀ ਵਾਲੇ ਤੋਂ ਜ਼ਿਆਦਾ ਕਰਕੇ ਤਾਂ ਉਹਨੇ ਸਰਕਾਰ ਆਪਣੀ ਬਣਾ ਜਾਣੀ ਆ। ਹਾਲਾਂਕਿ ਜਿਹੜਾ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਹੋਵੇ ਉਹਦੀਆਂ ਜਿਹੜੀਆਂ ਸੀਟਾਂ ਘੱਟ ਹੁੰਦੀਆਂ ਓਪੋਜੀਸ਼ਨ ਪਾਰਟੀ ਦੇ ਨਾਲੋਂ, ਜਿੱਦਾਂ ਆਪਾਂ ਦੇਖਿਆ। ਚਲੋ ਇਹ ਇੱਕ ਲੋਕਤੰਤਰ ਦੀ ਜਿਹੜੀ ਪ੍ਰਣਾਲੀ ਇਸ ਤਰੀਕੇ ਨਾਲ ਕੰਮ ਕਰਦੀ ਆ। ਸੋ ਇਹਨੂੰ ਮੈਨੇਜ ਕਰਨ ਦੇ ਲਈ ਸੁਖਬੀਰ ਸਿੰਘ ਬਾਦਲ ਬੜਾ ਤਕੜਾ ਦਿਮਾਗ ਮੰਨੇ ਜਾਂਦੇ ਸੀ, ਖਾਸ ਕਰਕੇ ਦੋ ਹਜ਼ਾਰ ਬਾਰਾਂ ਦੇ ਦਿਨਾਂ ਦੇ ਵਿੱਚ।
ਤੇ ਇੱਥੇ ਤੱਕ ਸਥਿਤੀਆਂ ਆਪਾਂ ਜੇਕਰ ਦੇਖੀਏ ਨਾ, ਇੱਕ ਇੱਕ ਗੱਲ ਆ, ਸ਼ਾਇਦ ਇਹਨੂੰ ਬਹੁਤ ਸਾਰੇ ਲੋਕ ਦੂਜੇ ਤਰੀਕੇ ਨਾਲ ਵੀ ਲੈਣ, ਕਿਉਂਕਿ ਪਰ ਕਿਉਂਕਿ ਦੋਨਾਂ ਪੱਖਾਂ ਦੀ ਸਾਨੂੰ ਗੱਲ ਕਰਨੀ ਚਾਹੀਦੀ ਹੈ ਅੱਜ, ਕਿਉਂਕਿ ਸਾਰਾ ਮਾਹੌਲ ਜਿਹੜਾ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ, ਤੇ ਇਸ ਚੀਜ਼ ਨੂੰ ਪਤਾ ਨਹੀਂ ਕਿਉਂ ਜਿਹੜੇ ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ ਕਾਫੀ ਬਹੁਤ ਇੰਟੈਲੀਜੈਂਟ ਪਰਸਨ ਨੇ, ਉਹ ਉਹ ਕਿਉਂ ਨਹੀਂ ਇਸ ਗੱਲ ਨੂੰ ਭਾਂਪ ਰਹੇ ਕਿ ਪੂਰਾ ਸੋਸ਼ਲ ਮੀਡੀਆ ਦਾ ਜਿਹੜਾ ਇੱਕ ਮਾਹੌਲ ਆ ਉਹਨਾਂ ਦੇ ਖਿਲਾਫ ਜਿਹੜਾ ਉਹ ਬਣਿਆ ਹੋਇਆ, ਉਹਨੂੰ ਇੱਕ ਤਰੀਕੇ ਨਾਲ ਸਾਈਡ ਤੇ ਕਰਨ ਦੇ ਲਈ ਸੋਸ਼ਲ ਮੀਡੀਆ ਵੀ ਆ ਜਾਂ ਬਾਕੀ ਜਿਹੜਾ ਮੀਡੀਆ ਆ, ਉਹਨਾਂ ਨੂੰ ਐਟਲੀਸਟ ਕੁਝ ਸਮਾਂ ਸੀਨ ਤੋਂ ਪਰੇ ਹੋ ਕੇ ਕੰਮ ਕਰਨਾ ਚਾਹੀਦਾ, ਇਨ ਮਾਈ ਜਿਹੜਾ ਹੰਬਲ ਓਪੀਨੀਅਨ। ਬਾਕੀ ਚਲੋ ਉਹ ਜ਼ਿਆਦਾ ਸਮਝਦਾਰ ਨੇ ਕਿ ਸੀਨ ਤੋਂ ਪਰੇ ਹੋ ਕੇ ਕੰਮ ਕਰਕੇ ਇੱਕ ਵਾਰ ਦੁਬਾਰਾ ਜਿਹੜਾ ਰੀਆਰਗੇਨਾਈਜ਼ ਕਰਨਾ ਚਾਹੀਦਾ ਅਕਾਲੀ ਦਲ ਨੂੰ, ਫਿਰ ਦੁਬਾਰਾ ਹੋ ਸਕਦਾ ਪ੍ਰਧਾਨ ਤਾਂ ਹੁਣ ਵੀ ਵੈਸੇ ਉਹਨਾਂ ਨੇ ਬਣ ਹੀ ਜਾਣਾ, ਪਰ ਜਿੱਦਾਂ ਹੁਣ ਬਣਨਾ ਇਹਦੇ ਨਾਲੋਂ ਬਿਹਤਰ ਇਹ ਸੀ ਕਿ ਦੁਬਾਰਾ ਕੰਮ ਕਰਕੇ ਬਣਦੇ, ਜਿਹੜੀ ਉਹਨਾਂ ਦੀ ਪਹਿਲਾਂ ਛਵੀ ਸੀ ਉਸ ਤਰੀਕੇ ਨਾਲ ਜੇਕਰ ਆਉਂਦੇ ਤਾਂ ਸ਼ਾਇਦ ਉਹਨਾਂ ਦੇ ਲਈ ਜ਼ਿਆਦਾ ਬਿਹਤਰ ਹੁੰਦਾ। ਪਰ ਇੱਕ ਗੱਲ ਬੜੀ ਤੈਅ ਆ, ਤੇ ਜਿਹੜੇ ਪੁਰਾਣੇ ਲੋਕੀ ਮੀਡੀਆ ਨੂੰ ਕਵਰ ਕਰਦੇ ਆ, ਖਾਸ ਕਰਕੇ ਜਿਨ੍ਹਾਂ ਨੇ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਵਾਲਾ ਕਵਰ ਕੀਤਾ ਪੀਰੀਅਡ, ਉਹ ਤੁਹਾਨੂੰ ਇੱਕ ਗੱਲ ਦੱਸ ਸਕਦੇ ਆ ਕਿ ਉਸ ਸਮੇਂ ਜਿਹੜੀ ਤਨਕੀਦ, ਜਿਹੜਾ ਕ੍ਰਿਟਿਸਿਜ਼ਮ shiromani akali ਦਲ ਬਾਦਲ ਦੀ ਸਰਕਾਰ ਦੇ ਉੱਤੇ ਹੋਇਆ, ਉੱਦਾਂ ਦਾ ਕ੍ਰਿਟਿਸਿਜ਼ਮ ਨਾ ਤਾਂ ਕੈਪਟਨ ਸਾਹਿਬ ਨੂੰ ਝੱਲਣਾ ਪਿਆ ਤੇ ਇਹਨਾਂ ਨੂੰ ਤਾਂ ਝੱਲਣਾ ਹੀ ਨਹੀਂ ਪਿਆ, ਭਗਵੰਤ ਮਾਨ ਉਹਨਾਂ ਨੂੰ ਤਾਂ ਬਿਲਕੁਲ ਨਹੀਂ ਝੱਲਣਾ ਪਿਆ ਉਸ ਤਰੀਕੇ ਦਾ ਕ੍ਰਿਟਿਸਿਜ਼ਮ। ਉਹਦੀ ਇੱਕ ਬਹੁਤ ਵੱਡੀ ਵਜ੍ਹਾ ਸੀਗੀ। ਇਹ ਵੀ ਗੱਲ ਕਦੀ ਅਕਾਲੀ ਦਲ ਚਾਹੇ ਚੀਮਾ ਸਾਹਿਬ ਆ ਜਾਂ ਬਾਕੀ ਜਿੰਨੇ ਵੀ ਇਹਨਾਂ ਦੇ ਜਿਹੜੇ ਬੁਲਾਰੇ ਆਉਂਦੇ ਨੇ ਮੀਡੀਆ ਦੇ ਉੱਤੇ, ਬਹੁਤ ਘੱਟ ਇਸ ਗੱਲ ਦੇ ਬਾਰੇ ਜ਼ਿਕਰ ਕਰਦੇ ਨੇ, ਜੋ ਕਿ ਇੱਕ ਬਹੁਤ ਅਹਿਮ ਪੁਆਇੰਟ ਆ। ਆਮ ਤੌਰ ਤੇ ਸਾਡੇ ਖਿੱਤੇ ਦੇ ਵਿੱਚ ਮੈਂ ਦੋਨਾਂ 'ਚ ਹੀ ਦੇਖਿਆ, ਚਾਹੇ ਸਾਡਾ ਪੰਜਾਬ ਬਾਗੇ ਤੋਂ ਇੱਧਰ ਵਾਲਾ ਚਾਹੇ ਇੱਧਰ ਵਾਲਾ, ਸਾਡੇ ਲੋਕ ਸਰਕਾਰਾਂ ਤੋਂ ਨਾ ਖੁਸ਼ ਹੀ ਰਹਿੰਦੇ ਨੇ। ਸੋ ਬਈ ਕਿਉਂਕਿ ਜ਼ਿਆਦਾਤਰ ਲੋਕ ਜਿਹੜਾ ਬੜੇ ਗਰੀਬੀ ਦੇ ਨਾਲ ਜੂਝਦੇ ਨੇ, ਉਹਨਾਂ ਦੀਆਂ ਰੋਜ਼ਮੱਰਾ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ, ਸੋ ਉਹਨਾਂ ਨੂੰ ਆਪਣੀਆਂ ਪ੍ਰੋਬਲਮਸ ਲੱਗਦਾ ਕਿ ਭਾਈ ਉਹ ਜਿਹੜਾ ਉੱਪਰ ਬੈਠਾ ਇੱਕ ਲੀਡਰ ਆ ਉਹਦੇ ਕਰਕੇ ਹੀ ਹੈ। ਸੋ ਇਹਦੇ ਚੱਲਦਿਆਂ ਉਹ ਹਮੇਸ਼ਾ ਸੱਤਾ ਤੋਂ, ਸਰਕਾਰ ਤੋਂ ਨਾ ਖੁਸ਼ ਹੀ ਰਹਿੰਦੇ ਨੇ ਜ਼ਿਆਦਾਤਰ, ਅਦਰਵਾਈਜ਼ ਜਾਂ ਫਿਰ ਉਹਨਾਂ ਨੂੰ ਕਿਸੇ ਹੋਰ ਤਰੀਕੇ ਨਾਲ। ਹੁਣ ਆਹ ਹਰੇਕ ਮੰਦਰ ਦੇ ਥੱਲੇ, ਸੌਰੀ ਮਸਜਿਦ ਦੇ ਥੱਲੇ ਮੰਦਰ ਐਵੇਂ ਥੋੜ੍ਹਾ ਲੱਭਦੇ ਫਿਰਦੇ ਆ ਪ੍ਰਧਾਨ ਮੰਤਰੀ ਮੋਦੀ ਉਹਨਾਂ ਦੀ ਪਾਰਟੀ। ਹਾਲਾਂਕਿ ਉਹ ਆਪਣੇ ਆਪ ਨੂੰ ਇਹਦੇ ਤੋਂ ਜੁਦਾ ਕਰਕੇ ਰੱਖਦੇ ਆ, ਪਰ ਉਹ ਸਾਰਿਆਂ ਨੂੰ ਪਤਾ ਕਿ ਇੱਕ ਸਿਸਟਮ ਜਿਹੜਾ ਉਸੇ ਤਰੀਕੇ ਨਾਲ ਚੱਲ ਰਿਹਾ, ਤਾਂ ਕਿ ਜਿਹੜਾ ਸਰਕਾਰ ਦੇ ਤੋਂ ਲੋਕ ਜਿਹੜੇ ਨਾ ਖੁਸ਼ ਨੇ ਉਹਨਾਂ ਦਾ ਧਿਆਨ ਉੱਧਰਲੇ ਪਾਸੇ ਲੱਗਾ ਰਹੇ ਵੀ ਅਸੀਂ ਕੋਈ ਪੁਰਾ ਪੁਰਾਣੀ ਜਿਹੜੀ ਹਿਸਟਰੀ ਆ ਉਹ ਉਹਦੇ ਵਿੱਚ ਕੋਈ ਬਹੁਤ ਵੱਡਾ ਸਾਡੇ ਨਾਲ ਧੱਕਾ ਹੋ ਰਿਹਾ ਸੀਗਾ ਅਤੇ ਉਸ ਧੱਕੇ ਨੂੰ ਬਚਾਉਣ ਦੇ ਲਈ ਸਾਰੀ ਤੁਹਾਡੀ ਐਨਰਜੀ ਉਸ ਪਾਸੇ ਨੂੰ ਲੱਗੀ ਰਹੇ ਅਤੇ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਆ ਉਹਦੇ 'ਤੇ ਤੁਹਾਡਾ ਧਿਆਨ ਘੱਟ ਜਾਵੇ। ਸੋ ਇਸ ਕਰਕੇ ਆਮ ਤੌਰ 'ਤੇ ਜਿਵੇਂ ਮੈਂ ਕਿਹਾ ਕਿ ਲੋਕੀ ਸਾਡੇ ਨਾ ਖੁਸ਼ ਹੀ ਰਹਿੰਦੇ ਆ ਸਰਕਾਰਾਂ ਤੋਂ, ਅਤੇ ਜਦੋਂ ਇਹ ਇੱਕ ਲੋਕਾਂ ਦੇ ਹੱਥ ਦੇ ਵਿੱਚ ਪਾਵਰ ਆਈ, ਉਹ ਪਾਵਰ ਕਿਹੜੀ ਸੀ? ਉਹ ਪਾਵਰ ਸੀਗੀ ਸੋਸ਼ਲ ਮੀਡੀਆ ਦੀ।
ਪੁਰਾਣਾ ਜਦੋਂ ਕਿ ਇਹ ਇੰਟਰਨੈਟ ਆਇਆ ਦੋ ਹਜ਼ਾਰ ਆਇਆ ਤਾਂ ਚਲੋ ਉਹਨਾਂ ਕੁ ਦਿਨਾਂ ਦਾ ਹੀ ਆ ਜਦੋਂ ਦਾ ਵੀ, ਪਰ ਜਦੋਂ ਜ਼ਿਆਦਾ ਫੇਮਸ ਹੋਇਆ ਉਹ ਹੋਇਆ ਜਦੋਂ ਲੋਕਾਂ ਦੇ ਕੋਲ ਫੋਨ ਆਇਆ, ਜਦੋਂ ਫੋਨਾਂ ਦੇ ਉੱਤੇ ਇਹ ਚੱਲਣਾ ਸ਼ੁਰੂ ਹੋਇਆ ਫੇਸਬੁੱਕ ਵਗੈਰਾ। ਪਹਿਲਾਂ ਔਰਕੁੱਟ ਹੁੰਦਾ ਸੀ, ਫਿਰ ਫੇਸਬੁੱਕ ਬਣ ਗਿਆ, ਫਿਰ ਹੁਣ ਤਾਂ ਛੱਤੀ ਸੌ ਐਪ ਨੇ ਇੱਦਾਂ ਦੇ। ਅਤੇ ਹੁਣ ਤਾਂ ਹਰੇਕ ਦੇ, ਹੁਣ ਤੁਹਾਨੂੰ ਕੰਪਿਊਟਰ ਲੈਪਟੋਪ ਦੀ ਜ਼ਰੂਰਤ ਹੀ ਨਹੀਂ, ਤੁਹਾਡੀ ਜੇਬ ਦੇ ਵਿੱਚ ਸਭ ਤੋਂ ਤਗੜੇ ਕੰਪਿਊਟਰ ਪਏ ਆ ਦੁਨੀਆ ਦੇ। ਸੋ ਉਦੋਂ ਸੋਸ਼ਲ ਮੀਡੀਆ ਆਉਂਦਾ ਅਤੇ ਸੋਸ਼ਲ ਮੀਡੀਆ ਜਦੋਂ ਆਇਆ ਉਦੋਂ ਸਰਕਾਰ ਸੀਗੀ ਅਕਾਲੀ ਦਲ ਦੀ। ਅਕਾਲੀ ਦਲ ਬੀ ਜੇ ਪੀ ਦੀ ਸੀ, ਪਰ ਅਕਾਲੀ ਦਲ ਚਿਹਰਾ ਸੀ, ਇਹੀ ਕਰਤੇ ਧਰਤੇ ਸੀ, ਬੀ ਜੇ ਪੀ ਵਾਲਿਆਂ ਨੂੰ ਤਾਂ ਵਿਚਾਰਿਆਂ ਨੂੰ ਪੁੱਛਦਾ ਵੀ ਕੋਈ ਨਹੀਂ ਸੀ ਉਦੋਂ। ਸੋ ਉਹ ਜਿਹੜਾ ਲੋਕਾਂ ਦੇ ਅੰਦਰ ਗੁੱਸਾ ਹੁੰਦਾ, ਉਹ ਵੈਸੇ ਵੀ ਕੋਈ ਵੀ ਸਰਕਾਰ ਹੁੰਦੀ ਉਹ ਲੋਕਾਂ ਨੇ ਉਹਦੇ 'ਤੇ ਜ਼ਾਹਰ ਕਰਨਾ ਹੀ ਸੀ। ਉਦੋਂ ਉੱਥੇ ਕਾਂਗਰਸ ਦੀ ਸੈਂਟਰ ਦੇ ਵਿੱਚ ਸਰਕਾਰ ਸੀ ਤਾਂ ਲੋਕਾਂ ਨੇ ਉਹਦੇ 'ਤੇ ਜ਼ਾਹਰ ਕੀਤਾ। ਹਾਲਾਂਕਿ ਹੁਣ ਦੇਖੋ ਮੀਡੀਆ ਨੇ ਕਿੰਨੀਆਂ ਚੰਗੀਆਂ ਗੱਲਾਂ ਕੀਤੀਆਂ ਮਨਮੋਹਨ ਸਿੰਘ ਦੇ ਬਾਰੇ ਜਾਂ ਉਦੋਂ ਦੀ ਸਰਕਾਰ ਬਾਰੇ ਕਿੰਨੇ ਉਦੋਂ ਤਨਕੀਦ ਕੀਤੀ ਜਾਂਦੀ ਸੀ, ਅਤੇ ਅੱਜ ਉਨੀ ਨਹੀਂ ਹੁੰਦੀ ਕਿਉਂਕਿ ਉਹਨਾਂ ਨੇ ਮੈਨੇਜ ਕਰ ਲਿਆ। ਹੁਣ ਉਦੋਂ ਕਾਂਗਰਸ ਵਾਲਿਆਂ ਨੂੰ ਵੀ ਸ਼ਾਇਦ ਇਹ ਨਵੀਂ ਨਵੀਂ ਚੀਜ਼ ਆਈ ਸੀ ਸੋਸ਼ਲ ਮੀਡੀਆ, ਇਹ ਫਨੋਮਨੇ ਦਾ ਇੰਨਾ ਉਹਨਾਂ ਨੂੰ ਵੀ ਅੰਦਾਜ਼ਾ ਨਹੀਂ ਹੋਇਆ ਵੀ ਇਹ ਕਿਸੇ ਕਿੱਥੇ ਤੱਕ ਮਾਰ ਕਰ ਸਕਦਾ। ਸੋ ਇਸ ਕਰਕੇ ਉਹ ਜਦੋਂ ਸੋਸ਼ਲ ਮੀਡੀਆ ਆਇਆ ਉਦੋਂ ਇਹਨਾਂ ਦੀ ਅਕਾਲੀ ਦਲ ਬਾਦਲ ਦੀ ਸਰਕਾਰ ਸੀ ਅਤੇ ਚੱਲੀ ਵੀ ਪਿਛਲੇ ਦੋ ਤਿੰਨ ਸਾਲਾਂ ਤੋਂ, ਕਿਉਂਕਿ ਦੋ ਹਜ਼ਾਰ ਸੱਤ 'ਚ ਇਹਨਾਂ ਦੀ ਸਰਕਾਰ ਦੂਜੀ ਜਦੋਂ ਬਣੀ ਆ ਕੈਪਟਨ ਸਾਹਿਬ ਦੀ ਸਰਕਾਰ ਜਾਣ ਤੋਂ ਬਾਅਦ, ਅਤੇ ਨੌ ਦਸ ਗਿਆਰਾਂ ਦੇ ਵਿੱਚ ਜਦੋਂ ਇਹ ਲੋਕਾਂ ਦੇ ਕੋਲ ਜ਼ਿਆਦਾ ਪੋਪੂਲਰ ਹੋਣਾ ਸ਼ੁਰੂ ਹੋਇਆ ਅਤੇ ਉਦੋਂ ਸਾਰਾ ਕ੍ਰਿਟਿਸਿਜ਼ਮ ਹੁੰਦਾ ਸੀ ਅਕਾਲੀ ਦਲ ਬਾਦਲ ਦੇ ਉੱਤੇ। ਫਿਰ ਉਹ ਪੰਜ ਸਾਲ ਜਿਹੜੇ ਬਾਰਾਂ ਤੋਂ ਸਤਾਰਾਂ ਤੱਕ ਆ, ਐਕਚੁਅਲੀ ਉਹ ਜਿਹੜੇ ਪੰਜ ਸਾਲ ਇਹਨਾਂ ਨੂੰ ਮਿਲੇ ਆ ਨਾ, ਉਹਨਾਂ ਨੇ ਇਹਨਾਂ ਦਾ ਸਮਾਂ ਕਿ ਆਉਣ ਵਾਲਾ ਫਿਊਚਰ ਜ਼ਿਆਦਾ ਖਰਾਬ ਕਰਤਾ। ਜੇਕਰ ਉਦੋਂ ਇਹ ਪੰਜ ਸਾਲ ਉਹ ਇਹਨਾਂ ਨੂੰ ਨਾ ਮਿਲਦੇ ਨਾ, ਤਾਂ ਹੋ ਸਕਦਾ ਹੁਣ ਇਹ ਪੰਜ ਦਸ ਸਾਲ ਤੋਂ ਸਰਕਾਰ ਦੇ ਵਿੱਚ ਹੁੰਦੇ। ਉਸ ਪੰਜਾਂ ਸਾਲਾਂ ਦੇ ਵਿੱਚ ਲੋਕਾਂ ਨੂੰ ਸੋਸ਼ਲ ਮੀਡੀਆ ਦਾ ਬਹੁਤ ਜ਼ਿਆਦਾ ਪਤਾ ਲੱਗਾ, ਲੋਕਾਂ ਦੇ ਕੋਲ ਇੰਟਰਨੈਟ ਆਇਆ ਅਤੇ ਉਸ ਸਮੇਂ ਸਰਕਾਰ ਪੰਜਾਬ ਦੇ ਵਿੱਚ ਇਹਨਾਂ ਦੀ ਸੀ। ਅਤੇ ਤੁਸੀਂ ਅਤੇ ਉੱਤੋਂ ਇਹਨਾਂ ਦੀ ਸਭ ਤੋਂ ਵੱਡੀ ਗਲਤੀ, ਇਹਨਾਂ ਨੇ ਪੀ ਟੀ ਸੀ ਦੇ ਚੱਕਰ ਦੇ ਵਿੱਚ ਬਾਕੀ ਜਿੱਦਾਂ ਮੀਡੀਆ ਉਦੋਂ ਡੇ ਐਂਡ ਨਾਈਟ ਸੰਧੂ ਸਾਹਿਬ ਨੇ ਸ਼ੁਰੂ ਕੀਤਾ ਸੀ, ਫਿਰ ਏ ਬੀ ਪੀ ਸਾਂਝਾ ਵਾਲਿਆਂ ਦਾ ਵੀ ਬੰਦ ਕਰਵਾਤਾ ਸੀ। ਉਦੋਂ ਵੀ ਮੈਨੂੰ ਯਾਦ ਆ, ਉਦੋਂ ਪੱਤਰਕਾਰ ਕਈ ਚੰਡੀਗੜ੍ਹ ਇਕੱਠੇ ਹੋਏ ਸੀ ਕਿ ਇਹ ਪ ਹੋਰ ਚੈਨਲਾਂ ਨੂੰ ਚੱਲਣ ਨਹੀਂ ਦਿੰਦੇ। ਹੁਣ ਉਦੋਂ ਉਹ ਪੁਰਾਣੇ ਟਾਈਮਾਂ ਦੇ ਵਿੱਚ ਤਾਂ ਇੱਦਾਂ ਚੱਲ ਜਾਂਦਾ ਸੀ ਕਿ ਤੁਸੀਂ ਹੋਰ ਟਾਈਮਾਂ ਨੂੰ ਚੱਲਣ, ਹੋਰ ਚੈਨਲਾਂ ਨੂੰ ਚੱਲਣ ਨਾ ਦਿਓ, ਪਰ ਉਦੋਂ ਤਾਂ ਸੋਸ਼ਲ ਮੀਡੀਆ ਆ ਗਿਆ ਸੀ, ਸੋ ਖਬਰਾਂ ਤਾਂ ਲੋਕਾਂ ਦੇ ਕੋਲ ਵੈਸੇ ਹੀ ਜਾ ਜਾ ਰਹੀਆਂ ਸੀਗੀਆਂ। ਇਹਦੇ ਨਾਲੋਂ ਚੰਗਾ ਹੁੰਦਾ ਜੇਕਰ ਸਮਾਂ ਕਿ ਬਾਕੀ ਕੋਈ ਨਿਊਜ਼ ਮੀਡੀਆ ਚੈਨਲਸ ਹੁੰਦੇ, ਉਹ ਖਬਰਾਂ 'ਤੇ ਕੋਈ ਜਿਹੜਾ ਕੋਈ ਕੁੰਡਾ ਹੁੰਦਾ, ਕੋਈ ਹਿਸਾਬ ਦੇ ਨਾਲ ਖਬਰ ਜਾਂਦੀ। ਅਤੇ ਅਦਰਵਾਈਜ਼ ਜਿਹੜਾ ਇਹਨਾਂ 'ਤੇ ਕ੍ਰਿਟਿਸਿਜ਼ਮ ਵੀ ਹੋਇਆ ਉਹਦੇ ਵਿੱਚੋਂ ਕਈ ਤਾਂ ਬਹੁਤ ਸਾਰੀਆਂ ਗੱਲਾਂ ਤਾਂ ਜਿੱਦਾਂ ਹੁਣ ਨਸ਼ਿਆਂ ਨੂੰ ਲੈ ਕੇ ਤਾਂ ਉਦੋਂ ਦੀ ਗੱਲ ਹੁੰਦੀ ਆ। ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ, ਸਾਡੇ ਮੁੱਖ ਮੰਤਰੀ ਨੇ ਕੇਂਦਰ ਤੋਂ ਕਿੰਨੇ ਪੈਸੇ ਮੰਗੇ ਨੇ ਕਿ ਮੇਰਾ ਖਿਆਲ ਛੇ ਸੌ ਕਰੋੜ ਰੁਪਈਆ ਉਹਨਾਂ ਨੇ ਮੰਗਿਆ ਕੇਂਦਰ ਤੋਂ ਕਿ ਭਾਈ ਸਾਨੂੰ ਨਸ਼ਿਆਂ ਦੀ ਰੋਕਥਾਮ ਦੇ ਲਈ ਚਾਹੀਦਾ। ਸੋ that means ਇਹ ਪ੍ਰੋਬਲਮ ਤਾਂ ਪਹਿਲਾਂ ਦੀ ਚੱਲੀ ਆਉਂਦੀ ਆ, ਹੁਣ ਵੀ ਹੈਗੀ ਆ, ਪਰ ਉਹਦੀ ਜਿਹੜੀ ਤਨਕੀਦ ਇਹਨਾਂ ਦੇ ਉੱਤੇ ਆਈ ਉਹ ਇੱਦਾਂ ਲੱਗੀ ਵੀ ਜਿੱਦਾਂ ਸਾਰਾ ਨਸ਼ਾ ਜਿਹੜਾ ਇਹਨਾਂ ਦੇ ਕਰਕੇ ਵਿਕ ਰਿਹਾ ਅਤੇ ਸਾਰਾ ਪੰਜਾਬ ਇਹਨਾਂ ਨੇ ਹੀ ਖਰਾਬ ਕਰਤਾ ਅਕਾਲੀਆਂ ਨੇ।
ਉਹਨੂੰ ਇਹ ਕਿਸੇ ਚੰਗੇ ਤਰੀਕੇ ਨਾਲ ਟੈਕਲ ਨਹੀਂ ਕਰ ਪਾਏ। ਪਤਾ ਨਹੀਂ ਤਾਂ ਉਦੋਂ ਇਹਨਾਂ ਨੂੰ ਇਹ ਸੀ ਵੀ ਅਸੀਂ ਸੱਤਾ ਦੇ ਵਿੱਚ, ਇਹਨਾਂ ਨੇ ਉਸ ਤਰੀਕੇ ਦੀ ਉਹ ਉਹਨਾਂ ਦੀ ਬੋਦਰ ਨਹੀਂ ਕੀਤੀ। ਪੰਜਾਬ ਦੇ ਵਿੱਚੋਂ ਜਿਹੜਾ ਅਫੀਸ਼ੀਅਲ ਚੈਨਲ ਸੀਗਾ ਉਹ ਪੀ ਟੀ ਸੀ ਸੀ, ਉਹ ਇਹਨਾਂ ਦੀਆਂ ਸਿਫਤਾਂ ਹੀ ਕਰਦਾ ਸੀ। ਉਹਨੂੰ ਲੋਕਾਂ ਨੇ ਵੈਸੇ ਹੀ ਸੁਣਨਾ ਛੱਡਤਾ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਭਾਈ ਵੀ ਇਹਨਾਂ ਨੇ ਤਾਂ ਸਰਕਾਰ ਦੇ ਬਾਬਤ ਕੋਈ ਗੱਲ ਕਰਨੀ ਨਹੀਂ, ਤੇ ਉਹ ਕਰਦੇ ਵੀ ਨਹੀਂ ਸੀ। ਤੇ ਸੋਸ਼ਲ ਮੀਡੀਆ ਬਿਲਕੁਲ ਹੀ ਇਹਨਾਂ ਦੇ ਖਿਲਾਫ ਹੋ ਗਿਆ। ਹੁਣ ਤੁਸੀਂ ਅੱਜ ਵਾਲੀ ਜਿਹੜੀ ਸਰਕਾਰ ਹੈ, ਇਹਨਾਂ ਨੇ ਦੇਖੋ ਕਿੱਦਾਂ ਮੈਨੇਜ ਕੀਤਾ ਹੋਇਆ। ਉਹ ਕਈ ਵਾਰੀ ਤਾਂ ਹਾਸਾ ਹੀ ਆ ਜਾਂਦਾ। ਆਪੋਜੀਸ਼ਨ ਦਾ ਕੋਈ, ਪੰਜਾਬ ਆਪੋਜੀਸ਼ਨ ਦਾ ਕੋਈ ਲੀਡਰ ਹੁੰਦਾ, ਅਕਾਲੀਆਂ ਦੇ ਵਿੱਚੋਂ ਹੋਵੇ ਜਾਂ ਕਾਂਗਰਸੀਆਂ ਦੇ ਵਿੱਚੋਂ ਹੋਵੇ, ਉਹ ਉਹ ਕਈ ਚੈਨਲ ਮੈਂ ਦੇਖਿਆ, ਉਹ ਪਹਿਲਾਂ ਗੱਲ ਸ਼ੁਰੂ ਕਰਦੇ ਆ ਉਸ ਬੰਦੇ ਦੀ, ਉਹ ਸਰਕਾਰ ਦੇ ਉੱਤੇ, ਭਗਵੰਤ ਮਾਨ ਦੇ ਉੱਤੇ ਕੁਛ ਨਾ ਕੁਛ ਕਹਿਣਾ ਸ਼ੁਰੂ ਕਰਦਾ, ਨਾਲੇ ਹੀ ਐਡ ਆ ਜਾਂਦੀ ਆ ਕਿ ਪੰਜਾਬ ਸਰਕਾਰ ਤੁਹਾਡੇ ਲਈ ਆਹ ਕਰ ਰਹੀ, ਆਹ ਕਰ ਰਹੀ ਹੈ। ਤੇ ਉਹ ਜਦੇ ਦਸ ਵੀਹ ਸਕਿੰਟ ਉਹਦੀ ਐਡ ਚੱਲਦੀ ਆ ਤੇ ਨਾਲੇ ਫਿਰ ਦੁਬਾਰਾ ਜਿਹੜਾ ਉਹ ਲੀਡਰ ਸ਼ੁਰੂ ਹੋ ਜਾਂਦਾ। ਉਹ ਉਹ ਐਡ ਦੇ ਵਿੱਚ ਪੂਰਾ ਗੁੱਡਾ ਬੰਨੀ ਜਾਂਦੇ ਹੁੰਦੇ ਆ ਸਰਕਾਰ ਦਾ, ਤੇ ਉਹ ਜਿਹੜਾ ਲੀਡਰ ਬੋਲਦਾ ਹੁੰਦਾ ਉਹ ਬਿਲਕੁਲ ਹੀ ਗੱਡੀ ਕੱਚੇ ਕੱਚੇ ਲਾਹਣ ਦਾ ਜਿਹੜੀ ਆ ਭਗਵੰਤ ਮਾਨ ਹੋਣਾ ਦੀ। ਸੋ ਇਹਨਾਂ ਨੇ ਬੜਾ ਮੈਨੇਜ ਕਰਨ ਦੀ ਟਰਾਈ ਕੀਤੀ ਆ। ਇਹ ਜਿਹੜੇ ਉਦੋਂ ਇਹਨਾਂ ਤੋਂ ਮੈਨੇਜ ਨਹੀਂ ਹੋਇਆ ਤੇ ਉਹ ਬਹੁਤ ਜ਼ਿਆਦਾ ਤਨਕੀਦ ਦਾ ਇਹਨਾਂ ਨੂੰ ਸਾਹਮਣਾ ਰਿਹਾ। ਉਸ ਤੋਂ ਬਾਅਦ ਚਲੋ ਬਰਗਾੜੀ ਵੀ ਹੋ ਗਿਆ ਤੇ ਜਿਹੜਾ ਆਪਣਾ ਬੇਅਦਬੀ ਵਾਲਾ ਹੋਇਆ ਫਿਰ ਸਾਰਾ ਇਹ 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 ਚਲੋ ਇਹਨਾਂ ਦੀਆਂ ਬਹੁਤ ਵੱਡੀਆਂ ਗਲਤੀਆਂ ਸੀਗੀਆਂ, ਪਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿਹੜੀ ਸੋਸ਼ਲ ਮੀਡੀਆ ਦੇ ਕ੍ਰਿਟਿਸਿਜ਼ਮ ਇਹਨਾਂ ਨੂੰ ਸਹਿਣਾ ਪਿਆ ਅਕਾਲੀਆਂ ਨੂੰ, ਉਹ ਬਾਕੀ ਪੰਜਾਬ ਦੀਆਂ ਜਿਹੜੀਆਂ ਹਜੇ ਤੱਕ ਨਾ ਕੈਪਟਨ ਸਾਹਿਬ ਦੇ ਉਸ ਤਰੀਕੇ ਦਾ ਹੋਇਆ, ਨਾ ਹੀ ਜਿਹੜਾ ਇਹਨਾਂ ਤੇ ਆਮ ਆਦਮੀ ਪਾਰਟੀ ਵਾਲਿਆਂ ਤੇ ਹੋਇਆ। ਉਹ ਐਸਾ ਉਦੋਂ ਦੀ ਕਹਾਣੀ ਸ਼ੁਰੂ ਹੋਈ ਆ, ਉਦੋਂ ਦੇ ਜਿਹੜੇ ਮੀਮ ਇਹਨਾਂ ਤੇ ਬਣੇ ਸਾਰੇ ਬਾਦਲ ਪਰਿਵਾਰ ਤੇ, ਜਾਂ ਉਦੋਂ ਉਹ ਉਸੇ ਤਰੀਕੇ ਨਾਲ ਚੱਲ ਰਹੇ ਨੇ। ਈਵਨ ਦੋ ਕਿ ਦਸ ਸਾਲ ਤੋਂ ਸੱਤਾ ਤੋਂ ਬਾਹਰ ਵੀ ਨੇ, ਉਹ ਉਸੇ ਤਰੀਕੇ ਨਾਲ। ਨਹੀਂ ਤਾਂ ਦੋ ਆਮ ਤੌਰ ਤੇ ਤਿੰਨ ਚਾਰ ਸਾਲ, ਦੋ ਤਿੰਨ ਸਾਲ ਦੇ ਵਿੱਚ ਜਿਹੜਾ ਲੋਕੀ ਥੋੜ੍ਹਾ ਜਿਹਾ ਮੁੜ ਪੈਂਦੇ ਹੁੰਦੇ ਆ ਵੀ ਯਾਰ ਉਹ ਲੀਡਰ ਚੰਗੇ ਸੀ। ਤੇ ਇਹ ਵੀ ਬਹੁਤ ਸਾਰੇ ਲੋਕੀ ਤੁਹਾਨੂੰ ਗੱਲ ਕਹਿਣਗੇ ਕਿ ਉਹ ਜਿਹੜੇ ਦਸ ਸਾਲ ਦੇ ਵਿੱਚ ਡੈਫੀਨੇਟਲੀ ਪੰਜਾਬ ਦੇ ਵਿੱਚ ਇਨਫਰਾਸਟਰਕਚਰ ਬਹੁਤ ਜ਼ਿਆਦਾ ਬਿਹਤਰ ਹੋਇਆ। ਉਦੋਂ ਤਾਂ ਇੱਦਾਂ ਲੱਗਦਾ ਸੀ ਨਾ ਵੀ ਇਹਨਾਂ ਨੇ ਪਤਾ ਨਹੀਂ ਜਿੱਦਾਂ ਵੇਚ ਹੀ ਦਿੱਤਾ ਸਾਰਾ ਕੁਛ ਜਾਂ ਜੋ ਵੀ, ਬਟ ਬਹੁਤ ਲੋਕੀ ਹੁਣ ਇਹ ਗੱਲ ਨੂੰ ਐਕਸੈਪਟ ਵੀ ਕਰਦੇ ਆ ਕਿ ਉਦੋਂ ਇਨਫਰਾਸਟਰਕਚਰ ਵੀ ਬਿਹਤਰ ਹੋਇਆ, ਕਈ ਚੀਜ਼ਾਂ ਬਿਹਤਰ ਵੀ ਹੋਈਆਂ। ਅਤੇ ਉਹ ਉੱਦਾਂ ਕੁ ਦਾ ਹੀ ਕੰਮ ਕੈਪਟਨ ਸਾਹਿਬ ਨੇ ਕੀਤਾ, ਉੱਦਾਂ ਕੁ ਦਾ ਹੀ ਹੁਣ ਮਾਨ ਸਾਹਿਬ ਕਰ ਰਹੇ ਨੇ ਨਾ। ਉਦੋਂ ਤੱਕ ਕਿਉਂਕਿ ਨਵਾਂ ਨਵਾਂ ਲੋਕਾਂ ਦੇ ਹੱਥ ਦੇ ਵਿੱਚ ਸੋਸ਼ਲ ਮੀਡੀਆ ਆਇਆ ਸੀ, ਉਹਨਾਂ ਨੂੰ ਇਹ ਲੱਗਦਾ ਸੀ ਵੀ ਸਾਰੀ ਤਾਕਤ ਸਰਕਾਰ ਦੇ ਕੋਲ ਹੀ ਹੁੰਦੀ ਹੈ। ਅਤੇ ਆਪਾਂ ਦੇਖਿਆ ਹੀ ਸੀ ਨਾ ਜਦੋਂ ਇਹਨਾਂ ਦੀ ਭਗਵੰਤ ਮਾਨ ਉਹਨਾਂ ਦੀ ਸਰਕਾਰ ਬਣੀ ਆ, ਕਿੱਦਾਂ ਪਹਿਲੇ ਦਿਨ ਹੀ ਹਜੇ ਐਮ ਐਲ ਏਜ਼ ਨੇ ਸਹੁੰ ਵੀ ਨਹੀਂ ਸੀ ਚੱਕੀ ਅਤੇ ਉਹ ਪੁਲਿਸ ਥਾਣਿਆਂ ਦੇ ਵਿੱਚ ਜਾ ਕੇ ਪੁਲਿਸ ਅਫਸਰਾਂ ਨੂੰ ਦੱਸਣਾ ਉਹਨਾਂ ਨੇ ਸ਼ੁਰੂ ਕਰਤਾ ਸੀ ਕਿ ਇੱਦਾਂ ਨਹੀਂ ਹੁਣ ਇੱਦਾਂ ਕੰਮ ਚੱਲਣਾ। ਲੋਕਾਂ ਨੂੰ ਲੱਗਾ ਸੀ ਵੀ ਪਤਾ ਨਹੀਂ ਕਿੱਡਾ ਕੁ ਇਨਕਲਾਬ ਆ ਗਿਆ। ਬਾਅਦ ਵਿੱਚ ਕੀ ਹੋਇਆ, ਸਾਰਾ ਕੁਝ ਉੱਦਾਂ ਹੀ ਚੱਲ ਰਿਹਾ। ਬਾਨਵੇਂ ਤਰਿਆਨਵੇਂ ਇਹਨਾਂ ਦੇ ਐਮ ਐਲ ਏ ਆ, ਕੋਈ ਪਤਾ ਨਹੀਂ ਲੱਗਦਾ ਵੀ ਕੋਈ ਕੋਈ ਖਾਸ ਫਰਕ। ਜਿੰਨੇ ਵੀ ਤੁਸੀਂ ਪੰਜਾਬ ਦੇ ਵਿੱਚ ਲੋਕਾਂ ਨੂੰ ਪੁੱਛ ਲਓ, ਕੋਈ ਕੋਈ ਇੱਡਾ ਕੋਈ ਖਾਸ ਹੈ ਨਹੀਂ। ਆ ਜਿਹੜੇ ਇਹਨਾਂ ਦੇ ਮੇਨਲੀ ਡਾਕਟਰ ਆਪਣੇ ਮੈਡੀਕਲ ਵਾਲੇ ਪਾਸੇ ਜਾਂ ਸਿੱਖਿਆ ਵਾਲੇ ਪਾਸੇ, ਉਹ ਵੀ ਲੋਕੀ ਕਹਿੰਦੇ ਕਿ ਰੰਗ ਰੋਗਨ ਕਰਾ ਕੇ ਪੁਰਾਣੀਆਂ ਚੀਜ਼ਾਂ ਦੇ ਵਿੱਚ ਹੀ ਨਵੇਂ ਫੱਟੇ ਲਾਈ ਜਾਂਦੇ ਆ। ਸੋ ਖੈਰ ਚਲੋ ਉਹ ਤਾਂ ਸਰਕਾਰ ਦੇ ਉੱਤੇ, ਸਰਕਾਰ ਕਿੱਦਾਂ ਕਾਰਗੁਜ਼ਾਰੀ ਕਰਦੀ ਉਹ ਤਾਂ ਚੱਲਦੇ ਹੁੰਦੇ, ਪਰ ਜੇਕਰ ਆਪਾਂ ਕਿਉਂਕਿ ਆਪਾਂ ਸਪੈਸੀਫਿਕਲੀ ਅਕਾਲੀ ਦਲ ਬਾਦਲ ਦੀ ਗੱਲ ਕਰ ਰਹੇ ਹਾਂ, ਸੋ ਉਸ ਚੀਜ਼ ਦਾ ਕਹਿ ਲਓ ਕਿ ਇਹਨਾਂ ਨੂੰ ਬੜਾ ਖਾਮਿਆਜਾ ਭੁਗਤਣਾ ਪਿਆ ਕਿ ਲੋਕਾਂ ਦੇ ਕੋਲ ਨਵਾਂ ਨਵਾਂ ਸੋਸ਼ਲ ਮੀਡੀਆ ਸੀ, ਨਵੀਂ ਨਵੀਂ ਇੰਟਰਨੈਟ ਸੀ, ਉਹ ਸਾਰੀ ਤਨਕੀਦ ਇਹਨਾਂ ਦੇ ਉੱਤੇ ਆਈ ਤਾਂ ਉਹ ਇੱਕ ਐਸੀ ਪਿਕਚਰ ਬਣ ਗਈ ਸੁਖਬੀਰ ਸਿੰਘ ਬਾਦਲ ਤੇ ਇਹਨਾਂ ਦਾ ਬਾਦਲ ਪਰਿਵਾਰ ਦੀ, ਉਹ ਲੋਕਾਂ ਦੇ ਮਨਾਂ ਦੇ ਵਿੱਚੋਂ ਜਾ ਹੀ ਨਹੀਂ ਰਹੀ।
ਤੇ ਉਹਨੂੰ ਪਰੇ ਕਰਨ ਦੇ ਲਈ ਇਹਨਾਂ ਦੇ ਵੱਲੋਂ ਵੀ ਨਹੀਂ ਕੁਛ ਕੀਤਾ ਜਾ ਰਿਹਾ। ਜਾਂ ਤਾਂ ਹੋਵੇ ਨਾ ਵੀ ਚਲੋ ਹੁਣ ਜੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਪਿਕਚਰ ਚਲੇ ਗਈ ਆ ਜਾਂ ਜਿੱਦਾਂ ਦੀ ਵੀ ਬਣ ਗਈ ਆ, ਵੀ ਅਸੀਂ ਉਹਨੂੰ ਕਲੀਅਰ ਕਰਨ ਦੇ ਲਈ ਜਿਹੜਾ ਇਸ ਲੀਡਰਸ਼ਿਪ ਦੇ ਵੱਲੋਂ ਕੁਛ ਹੋਵੇ, ਇਹਨਾਂ ਦੇ ਵੱਲੋਂ ਵੀ ਇੱਦਾਂ ਦਾ ਕੁਛ ਨਹੀਂ ਕੀਤਾ ਜਾ ਰਿਹਾ। ਇਹ ਸਮਾਂ ਕਿ ਡਬਲ ਕਰ ਰਹੇ ਨੇ ਕਿ ਅਸੀਂ ਕਾਬਜ ਹੀ ਰਹਿਣਾ ਹਰੇਕ ਤਰੀਕੇ ਨਾਲ ਜਿੱਦਾਂ ਮਰਜ਼ੀ। ਸੋ ਉਹਦੇ ਚੱਲਦਿਆਂ ਹੁਣ ਸਥਿਤੀਆਂ ਤੇ ਉਹ ਉੱਥੇ ਕੁ ਤੱਕ ਆ ਗਈਆਂ ਵੀ ਇਹਨਾਂ ਨੂੰ ਉਹ ਕੰਮ ਕਰਨਾ ਵੀ ਪੈਂਦਾ ਜ ਜਿਹੜਾ ਲੋਕੀ ਕਹਿੰਦੇ ਨੇ ਵੀ ਜਿੱਦਾਂ ਪਹਿਲਾਂ ਲੋਕਾਂ ਨੂੰ ਸੀਗਾ ਵੀ ਭਾਈ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਬਣਿਆ ਤਾਂ ਇਹਨਾਂ ਨੂੰ ਸਜ਼ਾ ਲਾਉਣੀ ਚਾਹੀਦੀ ਆ, ਖਾਸ ਕਰਕੇ ਬੇਅਦਬੀ ਵਾਲੇ ਮਸਲੇ ਦੇ ਵਿੱਚ ਇਹਨਾਂ ਦਾ ਰਿਸਪੌਂਸ ਸਹੀ ਨਹੀਂ ਸੀ। ਨਾਲ ਦੀ ਨਾਲ ਉੱਥੇ ਜਦੋਂ ਬੈਠੇ ਜਿਹੜੇ ਲੋਕਾਂ ਦੇ ਉੱਤੇ ਜਿਸ ਤਰੀਕੇ ਨਾਲ ਤਸ਼ੱਦਦ ਕੀਤਾ ਗਿਆ, ਦੋ ਮੌਤਾਂ ਹੋਈਆਂ ਉੱਥੇ, ਉਸ ਤੋਂ ਬਾਅਦ ਆਹ ਸਾਰਾ ਸੈਣੀ ਵਾਲਾ ਮਸਲਾ, ਜਾਂ ਬਈ ਜਿਹੜਾ ਪਹਿਲਾਂ ਇਹ ਵਾਅਦੇ ਕਰਕੇ ਆਏ ਸੀ ਕਿ ਜਿਹੜੇ ਦੋਸ਼ੀ ਪੁਲਿਸ ਆਫੀਸਰ ਆ ਵੀ ਅਸੀਂ ਉਹਨਾਂ ਨੂੰ ਸਜ਼ਾਵਾਂ ਦਿਵਾਵਾਂਗੇ, ਵੀ ਉਹਨਾਂ 'ਤੇ ਇਹਨਾਂ ਨੇ ਕੰਮ ਨਹੀਂ ਕੀਤਾ, ਵੀ ਇਹਦੇ ਚੱਲਦੇ ਇਹਨਾਂ ਦੀ ਜਿਹੜੀ ਆ ਜਵਾਬਦੇਹੀ ਹੋਣੀ ਚਾਹੀਦੀ ਆ। ਸੋ ਉਹ ਇਹ ਉਹਦੇ ਤੋਂ ਭੱਜਦੇ ਰਹੇ। ਪਹਿਲਾਂ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਵੈਸੇ ਜਾ ਕੇ ਸਾਰੀਆਂ ਗੱਲਾਂ ਦੀ ਦੋ ਤਿੰਨ ਵਾਰੀ ਤਾਂ ਇੱਦਾਂ ਮਾਫੀ ਮੰਗ ਲਈ, ਉਹ ਵੀ ਉਹ ਜਿੱਦਾਂ ਲੋਕਾਂ ਦੇ ਵਿੱਚ ਆਲਰੇਡੀ ਇੱਕ ਪਿਕਚਰ ਬਣੀ ਹੋਈ ਸੀ, ਤੇ ਉਹ ਜਿਹੜੀ ਵੈਸੇ ਗੱਲ ਉਦੋਂ ਬੜੀ ਉਦੋਂ ਵੀ ਉਹ ਮੀਮ ਹੀ ਬਣ ਗਿਆ ਸੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਜਿਹੜਾ ਟ੍ਰੇਨਰਾਂ ਦੇ ਉੱਤੇ ਸਪੋਰਟਸ ਸ਼ੋਜ਼ ਦੇ ਉੱਤੇ ਜਿਹੜਾ ਪੋਲਿਸ਼ ਕਰ ਰਹੇ ਸੀਗੇ। ਸੋ ਇਸ ਕਰਕੇ ਇਹਨਾਂ ਨੇ ਕੋਸ਼ਿਸ਼ ਤਾਂ ਆਪਣੇ ਵੱਲੋਂ ਕੀਤੀ, ਪਰ ਉਹ ਲੋਕਾਂ ਨੂੰ ਨਜ਼ਰ ਆਇਆ ਕਿ ਬੜੀ ਝੂਠੀ ਜਿਹੀ ਕੋਸ਼ਿਸ਼ ਆ। ਫਿਰ ਦੋ ਦਸੰਬਰ ਨੂੰ ਇੱਕ ਬਹੁਤ ਵੱਡਾ ਇੱਕ ਇਤਿਹਾਸਕ ਦਿਨ ਸੀ, ਉਸ ਦਿਨ ਜੋ ਹੋਇਆ ਉਹ ਹਿਸਟਰੀ ਦੇ ਵਿੱਚ ਲਿਖਿਆ ਜਾਣਾ। ਤੇ ਜੇਕਰ ਇਹਨੂੰ ਇਨ ਬਿਨ ਸੱਚੀਓ ਮੰਨ ਲੈਂਦੇ, ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਇਹ ਮੰਨਣਾ ਕਿ ਜੇਕਰ ਸੱਚੀਓ ਇਹ ਉਸ ਗੱਲ ਨੂੰ ਮੰਨ ਲੈਂਦੇ, ਪੂਰੇ ਦਾ ਪੂਰਾ ਹੁਕਮਨਾਮਾ ਮੰਨ ਕੇ ਇਹ ਚੱਲ ਜਾਂਦੇ, ਤੇ ਹੋ ਸਕਦਾ ਕਿ ਇੱਕ ਦੋ ਸਾਲਾਂ ਦੇ ਵਿੱਚ ਇਹ ਦੁਬਾਰਾ ਆਪਣੀ ਸਪੇਸ ਜਿਹੜੀ ਆ ਉਹਨੂੰ ਦੁਬਾਰਾ ਗੇਨ ਕਰ ਜਾਂਦੇ, ਤੇ ਹੋ ਸਕਦਾ ਸੁਖਬੀਰ ਸਿੰਘ ਬਾਦਲ ਹੀ ਦੁਬਾਰਾ ਪ੍ਰਧਾਨ ਬਣ ਜਾਂਦੇ। ਇਹ ਜਿਹੜੀ ਇਹ ਇਸ ਸਮੇਂ ਦੀ ਪਾਰਟੀ ਹੈ, ਇਹਦੇ ਵਿੱਚ ਤਾਂ ਸੱਤਰ ਅੱਸੀ ਪਰਸੈਂਟ ਲੋਕ ਵੈਸੇ ਹੀ ਸੁਖਬੀਰ ਸਿੰਘ ਬਾਦਲ ਦੇ ਨਾਲ ਦੇ ਨੇ, ਜਿਹੜੇ ਬਾਕੀ ਸੀ ਉਹ ਵੈਸੇ ਹੀ ਇਹਨਾਂ ਤੋਂ ਪਰੇ ਹੋ ਗਏ। ਤੇ ਜੇਕਰ ਇਹ ਪੂਰੇ ਹੁਕਮਨਾਮੇ ਨੂੰ ਮੰਨ ਕੇ ਇੱਕ ਵਾਰ ਦੁਬਾਰਾ ਜਿਹੜਾ ਸੱਚੀਓ ਗਰਾਊਂਡ ਪੱਧਰ ਤੇ ਜਾ ਕੇ ਕੰਮ ਕਰਦੇ ਤਾਂ ਦੁਬਾਰਾ ਮਕਬੂਲੀਅਤ ਵੀ ਅਕਾਲੀ ਦਲ ਨੂੰ ਹਾਸਲ ਹੋ ਸਕਦੀ ਸੀ, ਕਿਉਂਕਿ ਖੇਤਰੀ ਧਿਰ ਦੀ ਪੰਜਾਬ ਨੂੰ ਬਾਰ-ਬਾਰ ਆਪਾਂ ਕਿਹਾ ਜਾਂਦਾ ਕਿ ਖੇਤਰੀ ਧਿਰ ਦੀ ਜ਼ਰੂਰਤ ਆ। ਇਹਦੇ ਨਾਲ ਨਾਲ ਇਹ ਵੀ ਆਪਾਂ ਨੂੰ ਪਤਾ ਕਿ ਜਿੱਦਾਂ ਹੁਣ ਸੁਨੀਲ ਜਾਖੜ ਹੋਣੀ ਆ ਜਾਂ ਬਾਕੀ ਸਾਰੇ ਆ, ਉਹ ਕਿਉਂ ਕਹਿੰਦੇ ਕਿ ਅਕਾਲੀ ਦਲ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਪੰਜਾਬ ਨੂੰ ਰੈਪਰੈਜ਼ੈਂਟ ਸਿੱਖ ਕਰਦੇ ਆ, ਪੰਜਾਬ ਪੰਜਾਬ ਹੀ ਇੱਕ ਇੱਦਾਂ ਦਾ ਸੂਬਾ ਜਿੱਥੇ ਸਿੱਖਾਂ ਦੀ ਬਹੁਤ ਗਿਣਤੀ ਆ, ਤੇ ਸਿੱਖਾਂ ਨੂੰ ਰੈਪਰੈਜ਼ੈਂਟ ਕਰਨ ਵਾਲੀ ਕੋਈ ਧਿਰ ਹੋਣੀ ਚਾਹੀਦੀ ਆ। ਤੇ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਜੇਕਰ ਸਿੱਖਾਂ ਨੂੰ shiromani akali ਦਲ, ਜਿਹੜਾ ਕਿ ਜਿਹਨੂੰ ਆਪਾਂ ਕਹਿ ਲਈਏ ਕਿ ਮੋਡਰੇਟ ਲੀਡਰਸ਼ਿਪ ਆ, ਜੇਕਰ ਇਹ ਉਹਨਾਂ ਨੂੰ ਰੈਪਰੈਜ਼ੈਂਟ ਨਹੀਂ ਕਰਨਗੇ ਤਾਂ ਫਿਰ ਉਹਨਾਂ ਨੂੰ ਜੇ ਉਹਨਾਂ ਦੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਜਿਹੜੇ ਜਿਹੜੇ ਰੈਡੀਕਲਸ ਆ ਜਾਂ ਜਿਹੜੇ ਕਹਿ ਲਓ ਕਿ ਫਾਰ ਰਾਈਟ ਆ, ਹੁਣ ਇੱਥੇ ਯੂਰਪ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਫਾਰ ਰਾਈਟ ਰਾਈਟ ਵਾਲੀ ਜਿਹੜੀ ਟਰਮੀਨੋਲੋਜੀ ਬੜੀ ਚੱਲ ਰਹੀ ਆ। ਸੋ ਮੈਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਆਪਾਂ ਹੁਣ ਉਹ ਜੇਲ੍ਹ ਚੋਂ ਬਾਹਰ ਆ ਕੇ ਕਿਸ ਤਰੀਕੇ ਨਾਲ ਰਿਐਕਟ ਕਰਦੇ ਨੇ, ਆਲ ਟੂਗੇਦਰ ਡਿਫਰੈਂਟ ਸਟੋਰੀ ਆ, ਪਰ ਅਦਰਵਾਈਜ਼ ਉਹਨਾਂ ਦੀ ਵਿਚਾਰਧਾਰਾ ਕਾਈਂਡ ਆਫ ਫਾਰ ਰਾਈਟ ਆ ਕਿ ਆਪਣੀ ਗੱਲ ਉਹਨਾਂ ਨੂੰ ਸਹੀ ਲੱਗਦੀ ਆ, ਦੂਜੇ ਦੀ ਨਹੀਂ ਸੁਣਨੀ। ਸੋ ਅਦਰਵਾਈਜ਼ ਬਾਕੀ ਲੋਕਾਂ ਨੂੰ ਲੱਗਦਾ ਫਿਰ ਜਾਂ ਫਿਰ ਕਿਉਂਕਿ ਓਬਵੀਅਸਲੀ ਜਿਹੜੇ ਸਿੱਖ ਹਲਕੇ ਉਹ ਚਾਹੁਣਗੇ ਕਿ ਜੇਕਰ ਸਾਨੂੰ ਕੋਈ ਸਾਡੇ ਸਿੱਖ ਨੁਮਾਇੰਦੇ ਹੋਣ ਤੇ ਫਿਰ ਜਾਂ ਤਾਂ ਉਹਨਾਂ ਨੂੰ ਅਕਾਲੀ ਦਲ ਰੈਪਰੈਜ਼ੈਂਟ ਕਰੇਗਾ ਜਾਂ ਫਿਰ ਉਹਨਾਂ ਨੂੰ ਜਿਹੜੇ ਆ ਇਹ ਫਾਰ ਰਾਈਟ ਵਾਲੇ ਆ ਵੀ ਇਹ ਰੈਪਰੈਜ਼ੈਂਟ ਕਰਨਗੇ। ਇਸ ਕਰਕੇ ਬਹੁਤ ਸਾਰੀਆਂ ਵਿਰੋਧੀ ਧਿਰਾਂ ਵੀ ਇਹ ਗੱਲ ਕਹਿੰਦੀਆਂ ਨੇ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਜ਼ਰੂਰਤ ਆ। ਇਹ ਤਾਂ ਮੈਨੂੰ ਨਾਮ ਨਹੀਂ ਯਾਦ, ਇੱਕ ਸੀਨੀਅਰ ਜਰਨਲਿਸਟ ਆ, ਉਹ ਇਸ ਤਰੀਕੇ ਨਾਲ ਦੱਸ ਰਹੇ ਸੀਗੇ ਵੀ ਇੱਕ ਵਾਰ ਇੱਕ ਕਾਂਗਰਸ ਦੇ ਵੱਡੇ ਲੀਡਰ ਨੇ ਵੀ ਜਿਹੜਾ ਕਿਤੇ ਇਸ ਤਰੀਕੇ ਨਾਲ ਗੱਲ ਕਰਦਿਆਂ ਕਿਸੇ ਨੂੰ ਕਿਹਾ ਸੀਗਾ ਕਿ ਅਕਾਲੀਆਂ ਦੀ ਬੜੀ ਜ਼ਰੂਰਤ ਆ ਭਰਾਵਾ, ਇਹ ਪੰਜਾਬ ਦੇ ਵਿੱਚ ਤਾਕਤਵਰ ਰਹਿਣੇ ਚਾਹੀਦੇ ਆ, ਬੇਸ਼ੱਕ ਅਸੀਂ ਇਹਨਾਂ ਦੇ ਵਿਰੋਧੀ ਹਾਂ ਪੰਜਾਬ ਦੇ ਵਿੱਚ, ਪਰ ਸਾਡੀ ਪੱਗ ਦੀ ਵੀ ਜਿਹੜੀ ਇੱਜ਼ਤ ਤਾਂ ਹੀ ਹੁੰਦੀ ਆ ਦਿੱਲੀ ਦੇ ਵਿੱਚ ਜਾ ਕੇ ਜਦੋਂ ਅਕਾਲੀ ਇੱਥੇ ਤਗੜੇ ਹੁੰਦੇ ਆ, ਵੀ ਉਹਨਾਂ ਨੂੰ ਪਤਾ ਵੀ ਇਹ ਇਹਦੇ ਕਰਕੇ। ਇਹ ਤਾਂ ਅਕਸਰ ਕਿਹਾ ਜਾਂਦਾ ਨਾ ਵੀ ਪੂਰੀ ਦੁਨੀਆ ਦੇ ਵਿੱਚ ਜਿੱਥੇ ਜੇਕਰ ਤੁਹਾਡਾ ਆਪਣਾ ਘਰ ਤਕੜਾ ਤੇ ਪੂਰੀ ਦੁਨੀਆ ਦੇ ਵਿੱਚ ਉਸ ਕੌਮ ਦੀ ਜਿਹੜੀ ਆ, ਜਿੱਦਾਂ ਹੁਣ ਆਪਾਂ ਅਮਰੀਕਾ ਦੀ ਜੇਕਰ ਗੱਲ ਕਰੀਏ ਤਾਂ ਅਮਰੀਕਨ ਸਿਟੀਜ਼ਨ ਕਿਤੇ ਵੀ ਦੁਨੀਆ ਦੇ ਵਿੱਚ ਹੋਵੇ, ਈਵਨ ਦੋ ਹੁਣ ਤਾਂ ਚਾਈਨੀਜ਼ ਵੀ ਹੋ ਗਿਆ, ਉਹ ਵੀ ਉੱਭਰਦੀ ਹੋਈ ਤਾਕਤ ਹੈ ਵੀ ਉਹ ਉਹਦੀ ਬਰਾਬਰ ਦੀ ਅਗਲੇ ਨੂੰ ਪਤਾ ਹੁੰਦਾ ਕਿ ਇਹਨੂੰ ਕੁਛ ਜੇਕਰ ਹੋ ਗਿਆ ਨਾ ਤਾਂ ਯੂ ਐਸ ਏ ਦੀ ਇੱਥੇ ਤੱਕ ਆ ਕੇ ਸਾਡੇ 'ਤੇ ਮਾਰ ਕਰਨੀ ਆ ਆਪਣੇ ਸਿਟੀਜ਼ਨ ਦੇ ਪਿੱਛੇ ਆ ਕੇ। ਸੋ ਇਸ ਕਰਕੇ ਓਬਵੀਅਸਲੀ ਇਹਨਾਂ ਦੀ ਅਕਾਲੀ ਦਲ ਦੀ ਜਾਂ ਕਿਸੇ ਵੀ ਖੇਤਰੀ ਧਿਰ ਦੀ ਪੰਜਾਬ ਨੂੰ ਜ਼ਰੂਰਤ ਤਾਂ ਹੈਗੀ ਆ ਡੈਫੀਨੇਟਲੀ, ਅਤੇ ਉਹਦੇ ਵਿੱਚ ਜਿਹੜਾ shiromani akali ਦਲ ਇੰਨੀ ਪੁਰਾਣੀ ਕਾਂਗਰਸ ਦੇ ਟਾਈਮ ਦੀ ਜਾਂ ਕਹਿ ਲਓ ਕਿ ਆਜ਼ਾਦੀ ਤੋਂ ਪਹਿਲਾਂ ਦੀ ਇਹ ਪਾਰਟੀ ਆ, ਸੋ ਇਸ ਕਰਕੇ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਆ। ਪਰ ਇਹਨੂੰ ਇਹ ਰਹਿ ਲੈ ਕੇ ਅੱਗੇ ਕਿੱਦਾਂ ਵਧਣਗੇ, ਇਹ ਸਾਰੀ ਜਿਹੜੀ ਆ ਇਸ ਸਮੇਂ ਜਿਹੜਾ ਖਲਾਅ ਚੱਲ ਰਿਹਾ ਇਹਨਾਂ ਦਾ ਲੀਡਰਸ਼ਿਪ ਦਾ ਵੀ ਖਲਾਅ ਆ, ਅਤੇ ਇਹ ਇਸ ਗੱਲ ਨੂੰ ਸਮਝ ਵੀ ਨਹੀਂ ਪਾ ਰਿਹਾ ਕਿ ਅਸੀਂ ਜੋ ਕੁਛ ਇਸ ਸਮੇਂ ਚੱਲ ਰਿਹਾ ਇਹਨੂੰ ਟੈਕਲ ਕਿੱਦਾਂ ਕਰਨਾ। ਉਹਦੇ ਵਿੱਚ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਦੋ ਦਸੰਬਰ ਸਭ ਤੋਂ ਬਿਹਤਰੀਨ ਸਮਾਂ ਸੀ, ਜੇਕਰ ਬਿਹਤਰੀਨ ਦਿਨ ਸੀ, ਜੇਕਰ ਉਹ ਸਾਰੇ ਹੁਕਮ ਮੰਨ ਕੇ ਅਤੇ ਐਕਚੁਅਲੀ ਜਿੱਦਾਂ ਜਿਹੜਾ ਸਿੰਘ ਸਾਹਿਬ ਨੇ ਸੁਝਾਇਆ ਸੀ ਉਸ ਤਰੀਕੇ ਨਾਲ ਚੱਲ ਪੈਂਦੇ। ਉਹਦੇ ਵਿੱਚ ਫੂਲਕਾ ਸਾਹਿਬ ਨੇ ਬੜੀ ਵਧੀਆ ਉਦੋਂ ਕਿਹਾ ਸੀ ਕਿ ਮੈਂ ਅਕਾਲੀ ਦਲ ਦਾ ਮੈਂਬਰ ਬਣੂੰਗਾ ਜਦੋਂ ਇਹਨਾਂ ਦੀ ਮੈਂਬਰਸ਼ਿਪ ਡਰਾਈਵ ਸ਼ੁਰੂ ਹੋਵੇਗੀ। ਜਦੋਂ ਹੁਣ ਦੇਖੋ ਫੂਲਕਾ ਸਾਹਿਬ ਕੋਈ ਛੋਟਾ ਨਾਮ ਨਹੀਂ, ਜੇ ਜਦੋਂ ਉਹ ਕਹਿਣਗੇ ਕਿ ਮੈਂ ਅਕਾਲੀ ਦਲ ਦੇ ਵਿੱਚ ਜਾਣਾ, ਮੈਨੂੰ ਲੱਗਦਾ ਖੁਦ ਸੁਖ ਸੁਖਬੀਰ ਸਿੰਘ ਬਾਦਲ ਤੱਕ ਦੇ ਜਾਂ ਜਿੰਨੇ ਵੀ ਵੱਡੇ ਲੀਡਰ ਨੇ ਅਕਾਲੀ ਦਲ ਦੇ, ਉਹ ਖੁਦ ਨੰਗੇ ਪੈਰੀ ਤੱਕ ਜਾਣਗੇ ਵੀ ਭਾਈ ਤੁਸੀਂ ਆਓ, ਅਸੀਂ ਆਪ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਦੇ ਹਾਂ। ਪਰ ਫੂਲਕਾ ਸਾਹਿਬ ਨੇ ਬੜਾ ਵਧੀਆ ਤਰੀਕਾ ਉਹਨਾਂ ਨੇ ਅਪਣਾਇਆ ਸੀ ਕਿ ਮੈਂ ਇਸ ਤਰੀਕੇ ਨਾਲ ਨਹੀਂ ਜਾਣਾ, ਮੈਂ ਮੈਂਬਰ ਬਣੂੰਗਾ ਅਕਾਲੀ ਦਲ ਦਾ, ਤਾਂ ਕਿ ਹੋਰ ਲੋਕ ਵੀ ਅਕਾਲੀ ਦਲ ਦੇ ਮੈਂਬਰ ਬਣਨ ਅਤੇ ਮੈਂਬਰ ਬਣ ਕੇ ਫਿਰ ਉਹਦੇ ਵਿੱਚੋਂ ਡੈਲੀਗੇਟ ਚੁਣੇ ਜਾਣ ਅਤੇ ਡੈਲੀਗੇਟ ਫਿਰ ਆਪਣਾ ਪ੍ਰਧਾਨ ਚੁਣਨ, ਫਿਰ ਜਾਂ ਉਹਦੇ ਵਿੱਚੋਂ ਪ੍ਰਧਾਨਗੀ ਜਿਹੜੀ ਵੀ ਨਿਕਲਦੀ ਉਹ ਅਕਾਲੀ ਦਲ ਨੂੰ ਵਧੀਆ ਤਰੀਕੇ ਨਾਲ ਅੱਗੇ ਤਕੜਾ ਕਰ ਸਕਦੀ ਆ। ਪਰ ਜੋ ਕੁਝ ਹੁਣ ਨਜ਼ਰ ਆ ਰਿਹਾ, ਹੁਣ ਦੇਖੋ ਇਹਨਾਂ ਨੇ ਉਸ ਦਿਨ ਵਰਕਿੰਗ ਕਮੇਟੀ ਦੀ ਮੀਟਿੰਗ ਕੀਤੀ, ਉੱਥੇ ਪਹਿਲੀ ਤਾਂ ਗੱਲ ਆ ਉੱਥੇ ਇੰਨੇ ਜਾਣਿਆਂ ਦੀ ਲੋੜ ਨਹੀਂ ਸੀ, ਉੱਥੇ ਬਾਕੀ ਲੋਕਾਂ ਨੂੰ ਵੀ ਬਹੁਤ ਸਾਰੇ ਉੱਥੇ ਜ਼ਿਲ੍ਹਾ ਪ੍ਰਧਾਨ ਤੱਕ, ਹਲਕਾ ਇੰਚਾਰਜ ਤੱਕ ਲੋਕ ਦੱਸਦੇ ਆ ਜਿਹੜੇ ਆਏ ਆ ਉੱਥੇ। ਚਲੋ ਇਹਨਾਂ ਨੇ ਅਸਤੀਫਾ ਪ੍ਰਵਾਨ ਕਰ ਲਿਆ ਸੁਖਬੀਰ ਸਿੰਘ ਬਾਦਲ ਦਾ, ਉਹ ਤਕਰੀਬਨ ਉਸੇ ਤਰੀਕੇ ਦੀ ਇਹ ਸਾਰੀ ਜਿਹੜੀ ਆ ਈਵੈਂਟ ਹੋਇਆ ਜਿੱਦਾਂ ਦਾ ਇਹ ਪਹਿਲਾਂ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਉਹ ਹੁਣ ਉੱਥੇ ਜਿਹੜਾ ਕੁਝ ਲੋਕ ਦੱਸ ਰਹੇ ਨੇ ਵੀ ਇੱਕ ਇਸ ਤਰੀਕੇ ਨਾਲ ਆ ਵੀ ਆਪਾਂ ਜਿੰਨੇ ਵੀ ਲੋਕ ਮੈਂਬਰ ਬਣਾਉਣੇ ਆ ਉਹ ਉੱਦਾਂ ਉਹੀ ਬ- ਬਣਨੇ ਚਾਹੀਦੇ ਆ ਜਿਹੜੇ ਕੱਲ੍ਹ ਨੂੰ ਜਦੋਂ ਹੁਣ ਦੋ ਤਿੰਨ ਮਹੀਨਿਆਂ ਬਾਅਦ ਦੁਬਾਰਾ ਪ੍ਰਧਾਨਗੀ ਦੀ ਚੋਣ ਹੋਣੀ ਆ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹਨਾਂ ਦੀ ਵਾਪਸੀ ਹੋ ਸਕੇ। ਜਿਹੜੇ ਪਹਿਲੀ ਤਾਂ ਗੱਲ ਆ, ਹਜੇ ਵੀ ਇਹਨਾਂ ਨੇ ਜਿਹੜਾ ਹੁਕਮਨਾਮਾ ਸੀ ਉਹਨੂੰ ਪੂਰਨ ਤੌਰ ਤੇ ਨਹੀਂ ਮੰਨਿਆ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੇ ਉਸ ਸਮੇਂ ਸੱਤ ਮੈਂਬਰੀ ਕਮੇਟੀ ਦੇ ਨਾਮ ਲਏ ਸੀ, ਉਹਦੇ ਵਿੱਚੋਂ ਦੋ ਜਾਣੇ ਹਜੇ ਵੀ ਰਹਿ ਗਏ ਨੇ, ਜਿਹੜੇ ਵਡਾਲਾ ਸਾਹਿਬ ਆ, ਗੁਰਪ੍ਰਤਾਪ ਸਿੰਘ ਵਡਾਲਾ, ਉਹਨਾਂ ਨੂੰ ਵੀ ਨਹੀਂ ਇਹਨਾਂ ਨੇ ਹਾਸਲ ਆਪਣੇ ਸ਼ਾਮਲ ਕੀਤਾ। ਬੀਬੀ ਸਤਵੰਤ ਕੌਰ ਉਹਨਾਂ ਨੂੰ ਜਿਹੜੇ ਅਮਰੀਕ ਸਿੰਘ ਉਹਨਾਂ ਦੀ ਸਪੁੱਤਰੀ ਨੇ, ਉਹਨਾਂ ਨੂੰ ਵੀ ਨਹੀਂ ਇਹਨਾਂ ਨੇ ਸ਼ਾਮਲ ਕੀਤਾ ਜਿਹੜੀ ਇਸ ਕਮੇਟੀ ਦੇ ਵਿੱਚ। ਇਹਨੂੰ ਲੈ ਕੇ ਇਹਦੇ ਚੱਲਦਿਆਂ ਜਿਹੜਾ ਹੁਣ ਇਹਨਾਂ ਤੇ ਦੁਬਾਰਾ ਫਿਰ ਤਨਕੀਦ ਆਉਣੀ ਆ ਕਿ ਤੁਸੀਂ ਪੂਰਾ ਜਿਹੜਾ ਹੁਕਮਨਾਮਾ ਉਹਨੂੰ ਨਹੀਂ ਮੰਨਿਆ। ਹੁਣ ਜਿਹੜੇ ਬਾਕੀ ਲੀਡਰ ਹੈਗੇ ਵੀ ਆ, ਜਿਹੜੇ ਤਾਂ ਬਹੁਤ ਜ਼ਿਆਦਾ ਨੇੜਲੇ ਸਾਥੀ ਨੇ, ਉਹਨਾਂ ਨੂੰ ਤਾਂ ਰੱਖ ਲਿਆ ਪੰਜਾਬ ਦੇ ਵਿੱਚ ਕਿ ਤੁਸੀਂ ਪੰਜਾਬ ਦੀ ਜਿਹੜੀ ਆ ਭਰਤੀ ਦੇਖਣੀ ਆ। ਜਿਹੜੇ ਇਹਨਾਂ ਨੂੰ ਲੱਗਦਾ ਵੀ ਚਲੋ ਥੋੜ੍ਹਾ ਜਿਹਾ ਸਾਡੀ ਮੁਖਾਲਫਤ ਕਰਦੇ ਨੇ, ਸਾਡੇ ਖਿਲਾਫ ਵੀ ਬੋਲ ਜਾਂਦੇ ਨੇ, ਉਹਨਾਂ ਨੂੰ ਕਿਸੇ ਨੂੰ ਹਿਮਾਚਲ ਪ੍ਰਦੇਸ਼ ਲਾਤਾ, ਕਿਸੇ ਨੂੰ ਇੱਧਰਲੇ ਪਾਸੇ ਭੇਜਤਾ, ਜਿੱਥੇ ਕਿ ਬਹੁਤ ਘੱਟ ਉਹਨਾਂ ਸਟੇਟਾਂ ਦੇ ਵਿੱਚ ਕਿੰਨੀ ਕੁ ਅਕਾਲੀ ਦਲ ਦੀ ਕਿਤੇ ਭਰਤੀ ਹੋਣੀ ਆ। ਸੋ ਇਸ ਕਰਕੇ ਉਹ ਫਿਰ ਨਜ਼ਰ ਆ ਰਿਹਾ ਕਿ ਉਹ ਉਨੀ ਕੁ ਜਿਹੜੀ ਇਹਨਾਂ ਦੀ ਕੋਟੜੀ ਆ ਵੀ ਉਹਨਾਂ ਨੇ ਇਕੱਠੇ ਹੋ ਕੇ ਕੋਸ਼ਿਸ਼ ਕੀਤੀ ਆ ਬਈ ਜਿੱਦਾਂ ਕਹਿੰਦੇ ਹੁੰਦੇ ਵੀ ਅੱਖਾਂ ਜਿਹੀਆਂ ਪੂੰਝਣ ਵਾਲੀ ਗੱਲ ਕੀਤੀ ਆ। ਪਰ ਜਿੱਦਾਂ ਉਸ ਦਿਨ ਸੁਖਬੀਰ ਸਿੰਘ ਬਾਦਲ ਨੇ ਮੁਕਤਸਰ ਦੀ ਜਿਹੜੀ ਆ ਮਾਘੀ ਮੇਲੇ ਦੇ ਲਈ ਕਿਹਾ ਸੀ ਵੀ ਆਪਾਂ ਸਭ ਤੋਂ ਵੱਡਾ ਇਕੱਠ ਕਰਨਾ, ਬਹੁਤ ਜ਼ਿਆਦਾ ਲੋਕ ਇਕੱਠੇ ਕਰਨੇ ਆ। ਇਹ ਤੁਸੀਂ ਕਿਸੇ ਵੀ ਪੱਤਰਕਾਰ ਤੋਂ ਪੁੱਛ ਲਓ, ਅਕਾਲੀ ਦਲ ਦੇ ਇਕੱਠ ਕਦੇ ਵੀ ਮਾੜੇ ਨਹੀਂ ਹੋਏ, ਇਹਨਾਂ ਦੀਆਂ ਰੈਲੀਆਂ ਕਦੇ ਵੀ ਛੋਟੀਆਂ ਨਹੀਂ ਹੋਈਆਂ ਬਾਕੀ ਧਿਰਾਂ ਦੇ ਨਾਲੋਂ, ਪਰ ਲੋਕੀ ਇਹਨਾਂ ਨੂੰ ਵੋਟ ਨਹੀਂ ਪਾਉਂਦੇ। ਤੇ ਉਹ ਲੋਕਾਂ ਨੇ ਵੋਟ, ਕਿਉਂਕਿ ਜਿੱਦਾਂ ਮੈਂ ਉੱਦਾਂ ਉੱਦਣ ਕਹਿੰਦਾ ਸੀ ਕਿ ਲੋਕਾਂ ਨੇ ਤੁਹਾਡੇ ਕਹੇ ਤੇ ਮੇਰੇ ਮਾਮੇ ਦਾ ਮੁੰਡਾ ਕਹਿੰਦਾ ਜਾਂ ਮੇਰੀ ਮਾਸੀ ਦਾ ਮੁੰਡਾ ਕਹਿੰਦਾ ਕਿ ਅਕਾਲੀ ਦਲ ਦੇ ਨਾਲ ਸਾਨੂੰ ਜਾਣਾ ਪੈਣਾ ਜਾਂ ਅਕਾਲੀ ਦਲ ਦੇ ਨਾਲ ਸਾਡਾ ਪਰਿਵਾਰ ਜੁੜਿਆ ਹੋਇਆ, ਬਹੁਤ ਸਾਰੀਆਂ ਅਸੀਂ ਉਹਨਾਂ ਤੋਂ ਫਾਇਦੇ ਵੀ ਲਏ ਹੋਣ, ਪਿੰਡਾਂ ਦੇ ਵਿੱਚ ਸਰਪੰਚੀਆਂ ਵੀ ਲਈਆਂ ਹੋਣ ਅਕਾਲੀ ਦਲ ਦੇ ਚੱਲਦਿਆਂ। ਲੋਕੀ ਨਾਲ ਤਾਂ ਚਲੇ ਜਾਂਦੇ ਆ ਆਪਣੇ ਸਰਪੰਚਾਂ ਦੇ, ਆਪਣੇ ਮਾਮੇ ਮਾਸੀਆਂ ਦੇ ਮੁੰਡਿਆਂ ਦੇ, ਪਰ ਜਦੋਂ ਵੋਟ ਪਾਉਣੀ ਹੁੰਦੀ ਉੱਥੇ ਤੁਸੀਂ ਇਕੱਲੇ ਨਹੀਂ ਜਾਣਾ ਹੁੰਦਾ। ਇਸ ਕਰਕੇ ਜਿਹੜਾ ਲੀਡਰ ਹੁੰਦਾ ਉਹਦਾ ਇਹ ਕੰਮ ਹੁੰਦਾ ਕਿ ਮੈਂ ਲੋਕਾਂ ਦੇ ਦਿਲ ਜਿੱਤਣੇ ਆ। ਅੰਮ੍ਰਿਤਪਾਲ ਸਿੰਘ ਨੇ ਆ ਕੇ ਜਿਹੜੀ ਆ ਲੋਕਾਂ ਦੇ ਵਿੱਚ ਕੋਈ ਕੈਂਪੇਨ ਨਹੀਂ ਸੀ ਕੀਤੀ ਕਿ ਮੇਰੇ ਲਈ ਵੋਟ ਪਾਓ ਤੇ ਮੈਂ ਤੁਹਾਡੇ ਲਈ ਆਹ ਕਰੂੰਗਾ। ਲੋਕਾਂ ਦੇ ਦਿਲਾਂ ਦੇ ਵਿੱਚ ਇਹ ਗੱਲ ਸੀ ਕਿ ਭਾਈ ਅਸੀਂ ਉਹਨੂੰ ਜੇਲ੍ਹ ਤੋਂ ਬਾਹਰ ਕਢਾਉਣਾ, ਤੇ ਲੋਕਾਂ ਨੇ ਉਹਨਾਂ ਦੇ ਲਈ ਵੋਟ ਪਾਈ ਤੇ ਸਭ ਤੋਂ ਵੱਡੀ ਬਹੁਮਤ ਦੇ ਨਾਲ ਉਹਨਾਂ ਨੂੰ ਜਿਤਾਇਆ, ਕਿਉਂਕਿ ਲੋਕਾਂ ਨੂੰ ਲੱਗਦਾ ਸੀ, ਲੋਕਾਂ ਦੇ ਦਿਲਾਂ ਦੇ ਵਿੱਚ ਗੱਲ ਗਈ ਸੀ। ਸੋ ਇਸ ਕਰਕੇ ਲੀਡਰ ਦਾ ਕੰਮ ਇਹ ਹੁੰਦਾ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਆਪਣਾ ਜਿਹੜੀ ਗੱਲ ਪਹੁੰਚਾਉਣੀ ਕਿ ਮੈਂ ਤੁਹਾਡੇ ਲਈ ਸਹੀ ਹਾਂ ਤੇ ਮੈਂ ਤੁਹਾਡੇ ਲਈ ਕੰਮ ਕਰ ਰਿਹਾ। ਤੇ ਉਹ ਅਨਫੋਰਚੂਨੇਟਲੀ ਹਜੇ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਉਸ ਤਰੀਕੇ ਨਾਲ ਨਹੀਂ ਕਰ ਪਾਏ। ਜਿਵੇਂ ਮੈਂ ਕਿਹਾ ਕਿ ਬਹੁਤ ਸਾਰੀ ਤਨਕੀਦ ਉਹਨਾਂ ਤੇ ਬੇਫਜ਼ੂਲ ਦੀ ਵੀ ਹੁੰਦੀ ਹੈ, ਇਹ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਕਿ ਜਿਹੜਾ ਉਹਨਾਂ ਦੇ ਉਹਨਾਂ ਦੀ ਇੱਕ ਪਿਕਚਰ ਬਣ ਗਈ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ। ਬਾਕੀ ਸਰਕਾਰਾਂ ਨੇ ਵੀ, ਹੁਣ ਤੁਸੀਂ ਕੈਪਟਨ ਸਾਹਿਬ ਦੇ ਪੰਜ ਸਾਲ ਲਾ ਲਓ ਤਾਂ ਹੁਣ ਵਾਲਿਆਂ ਦੇ ਦੋ ਢਾਈ ਸਾਲ ਲਾ ਲਓ, ਇਹਨਾਂ ਨੇ ਵੀ ਕਿੰਨਾ ਕੁ ਕੰਮ ਕੀਤਾ ਤੇ ਉਸ ਦਸਾਂ ਸਾਲਾਂ ਦੇ ਨਾਲ ਤੁਸੀਂ ਕੰਪੈਰੀਜ਼ਨ ਕਰ ਲਓ, ਕੋਈ ਬਹੁਤ ਜ਼ਿਆਦਾ ਫਰਕ ਨਹੀਂ ਤੁਹਾਨੂੰ ਨਜ਼ਰ ਆਉਣਾ। ਪਰ ਉਹ ਤਨਕੀਦ ਐਸੀ ਲੋਕਾਂ ਦੇ ਮਨਾਂ ਦੇ ਵਿੱਚ ਵਸੀ ਆ ਤੇ ਉਹਨੂੰ ਸਾਫ਼ ਕਰਨ ਦੇ ਲਈ ਇਹਨਾਂ ਦੇ ਵੱਲੋਂ ਵੀ ਨਹੀਂ ਕੁਛ ਕੀਤਾ ਜਾ ਰਿਹਾ। ਤੇ ਬਾਕੀ ਇਹ ਵੀ ਦੱਸਦੇ ਆ ਕਿ ਜਿਹੜਾ ਬਾਗੀ ਧੜੇ ਦੇ ਨਾਲ, ਕਿਉਂਕਿ ਇਹ ਵੀ ਅਕਾਲੀ ਅਕਾਲ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀਗਾ ਕਿ ਤੁਸੀਂ ਸਾਰੇ ਇਕੱਠੇ ਹੋਵੋ, ਉਹਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਵੀ ਮੇਨ ਗੱਲ ਇਹੀ ਆ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਹੈ, ਇਸ ਗੱਲ ਤੋਂ ਕਾਫੀ ਖਫਾ ਨੇ ਕਿ ਜਿਹੜਾ ਸ- ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਜਿਹੜਾ ਵਾਪਸ ਲਿਆ ਗਿਆ, ਉਹ ਇਹਨਾਂ ਦੇ ਲਈ ਜ਼ਿੰਮੇਵਾਰ ਮੰਨਦੇ ਨੇ ਬਾਗੀਆਂ ਨੂੰ, ਜਿਹੜੇ ਬਾਗੀ ਧੜੇ ਵਾਲੇ ਨੇ, ਇਸ ਕਰਕੇ ਉਹਨਾਂ ਨੂੰ ਨਾਲ ਨਹੀਂ ਰਲਾਇਆ ਜਾ ਰਿਹਾ। ਸੋ ਆਬਵੀਅਸਲੀ ਮੈਂ ਇਹਨਾਂ ਦੀ ਇੱਕ ਪੁਰਾਣੀ ਇੰਟਰਵਿਊ ਦੇਖ ਰਿਹਾ ਸੀਗਾ, ਉਹਦੇ ਵਿੱਚ ਜ਼ਿਕਰ ਕਰਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਬ੍ਰਾਂਡ ਹੈ, ਤੇ ਆਬਵੀਅਸਲੀ ਜੇਕਰ ਹੁਣ ਇਹਨਾਂ ਨੂੰ ਲੱਗੇ ਕਿ ਇਹ ਉਸ ਬ੍ਰਾਂਡ ਨੂੰ ਇਸ ਸਮੇਂ ਆ ਕੇ ਜਦੋਂ ਉਹਨਾਂ ਦੀ ਮੌਤ ਹੋ ਚੁੱਕੀ ਆ, ਉਹ ਇਸ ਦੁਨੀਆ ਦੇ ਵਿੱਚ ਹੈ ਵੀ ਨਹੀਂ, ਤੇ ਉਹਨਾਂ ਦਾ ਉਹ ਜਿਹੜਾ ਉਹਨਾਂ ਤੋਂ ਫਖਰੇ ਕੌਮ ਵਾਪਸ ਲੈ ਲਿਆ ਗਿਆ, ਤੇ ਉਹਦਾ ਆਬਵੀਅਸਲੀ ਕਿਸੇ ਵੀ ਪੁੱਤਰ ਨੂੰ ਦੁੱਖ ਤਾਂ ਲੱਗੇਗਾ, ਪਰ ਉਹਨੂੰ ਟੈਕਲ ਕਿੱਦਾਂ ਕਰਨਾ, ਉਹ ਜਿਹੜੀ ਲੈਗੇਸੀ ਆ ਉਹਨੂੰ ਦੁਬਾਰਾ ਬਹਾਲ ਕਿੱਦਾਂ ਕਰਨਾ, ਇਨ ਮਾਈ ਓਪੀਨੀਅਨ ਇਹ ਗਲਤ ਤਰੀਕਾ ਆ ਇਹਨਾਂ ਤੋਂ। ਫਿਰ ਉਹ ਉਹ ਬਹਾਲੀ ਇਹਨਾਂ ਤੋਂ ਹੋਣੀ ਨਹੀਂ ਅਕਾਲੀ ਦਲ ਦੀ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਇਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਖੈਰ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਅਕਾਲੀ ਦਲ ਦੀ ਸਾਰੀ ਇਸ ਸਿਆਸਤ ਬਾਰੇ ਤੁਹਾਡਾ ਕੀ ਸੋਚਣਾ, ਤੁਸੀਂ ਜ਼ਰੂਰ ਸਾਂਝਾ ਕਰ ਸਕਦੇ ਹੋ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।